ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਆਪਣਾ ਅੱਜ ਦਾ ਵਿਚਾਰ ਆ, ਉਹ ਆ ਪੋਜ਼ੀਟਿਵਿਟੀ 'ਤੇ। ਬੰਦੇ ਨੂੰ ਕਿੰਨਾ ਕੁ ਪੋਜ਼ੀਟਿਵ ਰਹਿਣਾ ਚਾਹੀਦਾ ਆਪਣੀ ਲਾਈਫ 'ਚ। ਜਿਸ ਤਰ੍ਹਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਹੈ ਨਾ, ਉਹਦੇ ਦੋ ਪੱਖ ਹੁੰਦੇ ਨੇ। ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਕੰਮ ਹੋ ਵੀ ਸਕਦਾ, ਆਪਾਂ ਨੂੰ ਇੱਕ ਪਾਸੇ ਲੱਗਦਾ ਹੁੰਦਾ ਕੰਮ ਇਹ ਹੋਣਾ ਵੀ ਨਹੀਂ। ਉਹਨੂੰ ਹਮੇਸ਼ਾ ਪੋਜ਼ੀਟਿਵ ਸੋਚੋ ਕਿ ਕੰਮ ਹੋਊਗਾ, ਤਾਂ ਤੁਸੀਂ ਅਜਮਾ ਕੇ ਦੇਖ ਲਿਓ, 99% ਤੁਸੀਂ ਉਹ ਕੰਮ ਕਰ ਸਕਦੇ ਹੋ, ਠੀਕ ਹੈ ਨਾ। ਇਸ ਲਈ ਪੋਜ਼ੀਟਿਵਿਟੀ ਹੋਣੀ ਬੰਦੇ 'ਚ ਬਹੁਤ ਜ਼ਰੂਰੀ ਆ। ਅਤੇ ਜਿਹੜਾ ਦੂਸਰੀ ਗੱਲ ਆ, ਅੱਜ ਆਪਣਾ ਜਿਹੜਾ ਵਿਚਾਰ ਹੈਗਾ ਉਹ ਹੈ, ਉਹ ਆਪਣਾ ਵਿਚਾਰ ਹੈਲਥ, ਵੈਲਥ ਅਤੇ ਹੈਪੀਨੈਸ। ਸਾਰਿਆਂ ਨਾਲੋਂ ਪਹਿਲਾਂ ਆਪਣੀ ਹੈਲਥ ਬਹੁਤ ਚੰਗੀ ਹੋਣੀ ਚਾਹੀਦੀ ਹੈ, ਜਿਹਨੂੰ ਆਪਾਂ ਸਿਹਤ ਕਹਿੰਦੇ ਹਾਂ ਪੰਜਾਬੀ 'ਚ। ਆਪਣੀ ਸਿਹਤ ਚੰਗੀ ਹੋਊ ਤਾਂ ਸਾਰਾ ਕੁਛ ਹੀ ਆ। ਵੈਲਥ ਹੁੰਦਾ ਪੈਸਾ। ਆਪਣੀ ਸਿਹਤ ਦੇ ਨਾਲ ਨਾਲ ਪੈਸਾ ਹੋਣਾ ਵੀ ਲਾਈਫ 'ਚ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਆ ਗਈ ਹੈਪੀਨੈਸ, ਮਤਲਬ ਕਿ ਖੁਸ਼ੀ। ਸਿਹਤ ਹੋਊ, ਪੈਸਾ ਹੋਊ, ਖੁਸ਼ੀ ਵੀ ਹੋਣੀ ਜ਼ਰੂਰੀ ਹੈ, ਠੀਕ ਹੈ। ਤਿੰਨੇ ਚੀਜ਼ਾਂ ਦਾ ਸੁਮੇਲ ਬਹੁਤ ਜ਼ਰੂਰੀ ਆ। ਸੋ ਆਪਣੇ ਕੋਲ ਹੈਲਥ, ਵੈਲਥ ਅਤੇ ਹੈਪੀਨੈਸ ਹੋਣਾ ਬਹੁਤ ਜ਼ਰੂਰੀ ਆ। ਜਿਹਦੇ ਕੋਲ ਤਿੰਨ ਚੀਜ਼ਾਂ ਨੇ, ਮੈਂ ਸਮਝਦਾ ਉਹਦੀ ਲਾਈਫ ਬਹੁਤ ਵਧੀਆ, ਠੀਕ ਹੈ ਨਾ, ਸੈਟਿਸਫਾਈ ਆ ਬੰਦਾ। ਜਿਹੜੀ ਹੈਲਥ ਆ, ਹੈਲਥ ਆਪਣੇ 'ਤੇ ਡਿਪੈਂਡ ਕਰਦੀ ਆ। ਹੈਲਥ ਨੂੰ ਆਪਾਂ ਕਿਸ ਤਰ੍ਹਾਂ ਵਧੀਆ ਬਣਾ ਸਕਦੇ ਹਾਂ, ਠੀਕ ਹੈ ਨਾ। ਵਰਕਆਊਟ ਕਰੋ ਪੂਰਾ, ਆਪਣਾ ਸਿਹਤ ਦਾ ਧਿਆਨ ਰੱਖੋ। ਵੈਲਥ ਪੈਸਾ, ਬੰਦੇ ਨੂੰ ਕਾਮਯਾਬ ਹੋਣ ਲਈ ਪੈਸਾ ਬਹੁਤ ਜ਼ਰੂਰੀ ਆ, ਪੈਸੇ ਦਾ ਹੋਣਾ ਬਹੁਤ ਜ਼ਰੂਰੀ ਆ ਬੰਦੇ ਦੇ ਵਾਸਤੇ। ਸੋ ਇਸ ਲਈ ਮਿਹਨਤ ਕਰੋ, ਫੁੱਲ ਮਿਹਨਤ ਕਰੋ ਤਾਂ ਕਿ ਆਪਣੇ ਕੋਲ ਪੈਸਾ ਆ ਜਾਵੇ, ਠੀਕ ਹੈ ਨਾ। ਛੋਟੇ ਤੋਂ ਛੋਟਾ ਕੋਈ ਕਾਰੋਬਾਰ ਕਰੋ ਜਿਹੜਾ ਆਪਾਂ ਕਰ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ, ਹੈ ਨਾ, ਉੱਦਾਂ ਦਾ ਉਹ ਜ਼ਰੂਰੀ ਆ। ਹੈਪੀਨੈਸ, ਖੁਸ਼ੀ ਆਪਾਂ ਨੂੰ ਪਰਿਵਾਰ 'ਚੋਂ ਮਿਲਣੀ ਹੈ, ਅਤੇ ਇਹ ਤਿੰਨੇ ਚੀਜ਼ਾਂ ਬਹੁਤ ਜ਼ਰੂਰੀ ਨੇ ਹੋਣੀਆਂ, ਮੈਂ ਸਮਝਦਾ, ਅਤੇ ਫਿਰ ਬੰਦਾ ਲਾਈਫ 'ਚ ਬਹੁਤ ਵਧੀਆ ਰਹਿੰਦਾ ਗਾ। ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ ਜੀ।